ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਔਰ ਜਿਸ ਵੀ ਮੀਡੀਆ ਨੂੰ ਤੁਸੀਂ ਜਿਸ ਵੀ ਮੰਚ ਨੂੰ ਤੁਸੀਂ ਪ੍ਰਗਟਾ ਕਰਦੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸ਼ਾਰਟ ਨੋਟਿਸ ਤੇ ਤੁਹਾਨੂੰ ਬੁਲਾਇਆ ਗਿਆ ਅੱਜ ਆਮ ਆਨੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵਿਲੱਖਣ ਕਿਸਮ ਦਾ ਵਾਦਾ ਹੋ ਰਿਹਾ ਹੈ ਜੋ ਆਮਾਨੀ ਪਾਰਟੀ ਦਾ ਵਿਚਾਰ ਹੈ ਜੋ ਆਮਾਨੀ ਪਾਰਟੀ ਦਾ এজেন্ডਾ ਹੈ ਆਮ ਲੋਕਾਂ ਦੀ ਸੇਵਾ ਕਰਨਾ ਦਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਉਣਾ ਪੜਾਈ ਹੈਲਥ ਇਨਫਰਾਸਟ੍ਰਕਚਰ ਰੋਜ਼ਗਾਰ ਜੋ এজেন্ডਾ ਹੈ ਬਿਲਕੁਲ ਉਸ ਏਜੰਡੇ ਤੇ ਪੂਰੇ ਉੱਤਰ ਦੇ ਹੈ ਵਿધાન ਸਭਾ ਦੇ ਵਿੱਚ ਤੁਸੀਂ ਉਹਨਾਂ ਨੂੰ ਬੋਲਦੇ ਦੇਖਿਆ ਹੋਣਾ ਨਵਾਂ ਸ਼ਹਿਰ ਤੋਂ ਸ਼ਹੀਦ ਸ਼ਿਦ ਪਗਤ ਸਿੰਘ ਹੋਰਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ ਡਾਕਟਰ ਸੁਖਵਿੰਦਰ ਸੁਖੀ ਜੀ ਐਮਐਲਏ ਨੇ ਤੇ ਦਬੇ ਕੁਚਲੇ ਲੋਕਾਂ ਲਈ ਡਾਕਟਰ ਬੀਮਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚਲਦੇ ਨੇ ਆਪਣਾ ਇੱਕ ਕਲੀਨਿਕ ਹੈ ਜਿੱਥੇ ਐਮਐਲਏ ਹੋਣ ਦੇ ਬਾਵਜੂਦ ਵੀ ਗਰੀਬਾਂ ਦੇ ਮੁਫਤ ਇਲਾਜ ਆਮ ਲੋਕਾਂ ਨੂੰ ਆਪਣੀ ਡਾਕਟਰੀ ਮਹਾਰਤ ਜਿਹੜੀ ਪ੍ਰਮਾਤਮਾ ਨੇ ਬਖਸ਼ੀ ਹੈ ਉਹ ਤੋਂ ਆਮ ਲੋਕਾਂ ਨੂੰ ਰਾਹਤ ਦਿੰਦੇ ਆ ਲੋਕਾਂ ਦਾ ਇਲਾਜ ਕਰਦੇ ਆ ਤੇ ਨਾਲ ਦੀ ਨਾਲ ਉਹਨਾਂ ਦੀ ਡਿਊਟੀ ਲੋਕਾਂ ਨੇ ਸਮਾਜ ਦਾ ਆਪਰੇਸ਼ਨ ਕਰਨ ਦੀ ਵੀ ਲਈ ਹੋਈ ਹੈ ਸਵਾਗਤ ਬਹੁਤ ਸਾਰੇ ਸਾਥੀ ਸਾਡੇ ਪਾਰਟੀ ਦੇ ਬੈਠੇ ਨੇ ਜੱਟ ਡਾਕਟਰ ਸੰਦੀਪ 파ਟਕ ਬੈਠੇ ਨੇ ਸੰਗਠਨ ਦੇਖਦੇ ਨੇ ਸਾਡੇ ਐਸਸੀ ਵਿੰਗ ਦੇ ਪ੍ਰਧਾਨ ਐਮਐਲਏ ਮਹਿਲਕਲਾ ਕੁਲਵੰਤ ਪੰਡੋਰੀ ਜੀ ਬੈਠੇ ਨੇ ਤੇ ਡਾਕਟਰ ਸਾਹਿਬ ਦੇ ਨਾਲ ਆਏ ਨੇ ਵੀ ਐਸਸੀ ਵਿੰਗ ਦੇ ਪ੍ਰਧਾਨ ਨੇ ਨਵਾਂ ਸ਼ਹਿਰ ਦੇ ਕੀ ਨਾਮ ਹੋਣਾ ਸੋਨਲਾਲ ਟਾਂਡਾ ਜੀ ਉਹ ਵੀ ਉਹ ਵੀ ਇੱਥੇ ਪਹੁੰਚੇ ਨੇ ਧੰਨਵਾਦ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਬਹੁਤ ਸਾਰੇ ਡਾਕਟਰ ਨੇ ਬਹੁਤ ਸਾਰੇ ਸਮਾਜ ਸੇਵੀ ਨੇ ਬਹੁਤ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਵੈਸੇ ਵੀ ਡਾਕਟਰ ਕਮਿਊਨਿਟੀ ਦੀ ਆਮਾਨੀ ਪਾਰਟੀ ਨਾਲ ਕਾਫੀ ਮਿਲਦੀ ਹੈ ਸਟਾਰ ਮਿਲਦੇ ਆ ਜਿਹੜੇ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਹੈ ਡਾਕਟਰ ਬਲਵੀਰ ਸਿੰਘ ਹੈ ਡਾਕਟਰ ਚੰਨੀ ਹੈ ਚਮਕੌਰ ਸਾਹ ਵਾਲੇ ਡਾਕਟਰ ਗਰਜੋਤ ਹੈ ਡਾਕਟਰ ਅਜੇ ਗੁਪਤਾ ਹੈ ਡਾਕਟਰ ਵਿਜੇ ਸਿੰਘ ਲਾ ਡਾਕਟਰ ਸਾਡੇ ਸਭ ਤੋਂ ਵੱਡੀ ਗੱਲ ਤਾਂ ਕਰੇ ਵੀ ਡਾਕਟਰ ਹੈ ਉਹ ਫੋਲੀ ਗੈਸੀ ਰੋਟੀ ਖਾਣੀ ਹੈ ਭਾਈ ਸੋ ਡਾਕਟਰ ਕਿ ਮੈਂ ਉਟੀਣਾ ਆਮਾਦੀ ਪਾਰਟੀ ਕਿਉਂਕਿ ਸਾਰੇ ਸਮਾਜ ਦੀ ਪਾਰਟੀ ਹੈ ਸਾਡੇ ਕੋਲ ਡਾਕਟਰ ਵੀ ਨੇ ਸਾਡੇ ਕੋਲ ਵਕੀਲ ਵੀ ਨੇ ਸਾਡੇ ਕੋਲੇ ਸਟੂਡੈਂਟ ਵੀ ਨੇ ਜਿਹੜੇ ਪੜ ਰਹੇ ਸੀ ਤੇ ਟਿਕਟਾਂ ਮਿਲ ਗਈਆਂ ਤੇ ਜਿੱਤ ਗਏ ਤੇ ਸਾਡੇ ਕੋਲ ਟੀਚਰ ਵੀ ਨੇ ਪ੍ਰੋਫੈਸਰ ਵੀ ਨੇ ਆਰਟਿਸਟ ਵੀ ਨੇ ਸੋ ਸਾਡੇ ਕੋਲੇ ਸਮਾਜ ਦਾ ਹਰ ਵਰਗ ਹੈ ਸਾਡੇ ਕੋਲ ਆਮਾਦੀ ਪਾਰਟੀ ਆਮ ਆਦਮੀ ਹੈ ਹਰੇਕ ਵਰਗ ਦਾ ਆਮ ਆਦਮੀ ਜਦ ਕਿ ਦੂਜੀਆਂ ਪਾਰਟੀਆਂ 'ਚ ਸਿਰਫ ਉਹਨਾਂ ਦੇ ਪੁੱਤ ਭਤੀਜੇ ਉਹਨਾਂ ਦੇ ਸਾਲੇ ਜੀਜੇ ਉਹੀ ਚੱਲੀ ਜਾਂਦਾ ਸੀ ਸੋ ਉਹ ਹੁਣ ਨੈਕਸਸ ਜਿਹੜਾ ਟੁੱਟ ਗਿਆ ਸੋ ਡਾਕਟਰ ਸਾਹਿਬ ਬਾਰੇ ਮੈਂ ਇਹੀ ਕਹੂੰਗਾ ਜਦੋਂ ਵਿਧਾਨ ਸਭਾ 'ਚ ਵੀ ਬੋਲਦੇ ਸੀਗੇ ਤਾਂ ਹਮੇਸ਼ਾ ਟੂ ਦਾ ਪੁਆਇੰਟ ਤੇ ਆਪਣੇ ਲੋਕਾਂ ਦੀ ਗੱਲ ਕਰਦੇ ਸੀ ਤੇ ਸਪੀਕਰ ਸਾਹਿਬ ਇਹਨਾਂ ਨੂੰ ਮੌਕਾ ਵੀ ਪੂਰਾ ਖੁੱਲਾ ਦਿੰਦੇ ਸੀ ਕਿਉਂਕਿ ਪਤਾ ਲੱਗ ਜਾਂਦਾ ਕਿ ਕੋਈ ਸ਼ੋਰ ਸ਼ਰਾਬੇ ਵਾਲੀ ਗੱਲ ਨਹੀਂ ਕਰਨੀ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਨੀ ਸਿਰਫ ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਆਪਣੇ ਇਲਾਕੇ ਦੇ ਮੰਗਾਂ ਦੀ ਗੱਲ ਕਰਨੀ ਹੈ ਤਾਂ ਫਿਰ ਉਸ ਐਮਐਲਏ ਨੂੰ ਜਾਂ ਉਸ ਐਮਪੀ ਨੂੰ ਟਾਈਮ ਮਿਲਣ ਲੱਗ ਜਾਂਦਾ ਜਿਸ ਤਰ੍ਹਾਂ ਮੈਂ ਵੀ 8 ਸਾਲ ਆ ਕੇ ਆਇਆ ਪਾਰਲੀਮੈਂਟ 'ਚ ਤਾਂ ਸਪੀਕਰ ਸਾਹਿਬ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਫालतू ਗੱਲ ਨਹੀਂ ਕਰਨੀ ਇਹਨੇ ਆਪਣੀ ਗੱਲ ਕਰਕੇ ਬਹਿ ਜਾਣਾ ਤਾਂ ਫਿਰ ਟਾਈਮ ਮਿਲ ਜਾਂਦਾ ਬੋਲਣ ਦਾ ਜਿਨੇ ਹੁਣ ਕੋਈ ਕੰਟਰੋਵਰਸੀ ਕ੍ਰੀਏਟ ਕਰਨੀ ਹੈ ਹਰ ਵਕਤ ਫਿਰ ਸਪੀਕਰ ਨੂੰ ਵੀ ਇਹ ਲੱਗਣ ਲੱਗ ਜਾਂਦਾ ਕਿ ਇਹਦੇ ਬੋਲਣ ਨਾਲ ਕਿਤੇ ਕੋਈ ਰੋਲਾ ਨਾ ਪੈ ਜੇ ਇਸ ਕਰਕੇ ਫਿਰ ਇਗਨੋਰ ਕਰਨ ਲੱਗ ਜਾਂਦੇ ਆ ਪਰ ਡਾਕਟਰ ਸਾਹਿਬ ਨੇ ਜਿੰਨਾ ਵੀ ਬੋਲਿਆ ਰਿਕਾਰਡ ਉੱਤੇ ਪਿਆ ਸਾਰਾ ਤੁਸੀਂ ਵੀ ਆਪਣੇ ਕੈਮਰਾ ਨਾਲ ਹੀ ਉਹਨੂੰ ਟੈਲੀਕਾਸਟ ਕੀਤਾ ਹੋਊਗਾ ਕਿ ਜਿੰਨਾ ਵੀ ਬੋਲਿਆ ਉਹ ਆਪਣੇ ਲੋਕਾਂ ਦੇ ਹੱਕ 'ਚ ਬੋਲਿਆ ਜਿਸ ਝੰਡੇ ਨੂੰ ਲੈ ਕੇ ਜਿੱਤ ਕੇ ਆਏ ਨੇ ਉਸ ਝੰਡੇ ਨੂੰ ਲੈ ਕੇ ਬੋਲਿਆ ਔਰ ਮੇਰੇ ਕੋਲੇ ਆ ਕੇ ਕਈ ਵਾਰ ਜਿਹੜਾ ਮੇਰੇ ਕੋਲ ਮੰਗ ਪੱਤਰ ਦੇ ਕੇ ਕਿ ਮੈਂ ਆਪ ਸ਼ਹਿਰ ਚਾਹ ਚੋਨਾ ਮੈਂ ਪਿੰਡਾਂ ਚਾਹ ਪ੍ਰੋਬਲਮ ਹੈ ਸਾਨੂੰ ਫੰਡ ਦੇ ਉਸ ਵਾਰਸੀਂ ਇਸ ਪੱਖੋਂ ਕਦੇ ਵੀ ਇਹਨਾਂ ਨੂੰ ਇਨਕਾਰ ਨਹੀਂ ਕੀਤਾ ਚੱਲ ਕੇ ਆਉਂਦੇ ਰਹੇ ਘੰਟਾ-ਘੰਟਾ ਅਸੀਂ ਮਿਲ ਕੇ ਬਹਿ ਕੇ ਗੱਲ ਵੀ ਕਰਦੇ ਰਹੇ ਕਿ ਤੁਸੀਂ ਦੱਸੋ ਕੋਈ ਗੱਲ ਨਹੀਂ ਮੇਰੇ ਲਈ ਕੋਈ ਇਹ ਨਹੀਂ ਹੈਗਾ ਕਿ ਜੇ ਜੇ ਕੋਈ ਐਮਐਲਏ ਜਿਹੜਾ ਉਹ ਵਿਰੋਧੀ ਧਿਰ ਦਾ ਤਾਂ ਮੈਂ ਉੱਥੇ ਉਸ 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 ਲੋਕਾਂ ਨੂੰ ਸਜ਼ਾ ਦੇਵਾਂ ਮੈਂ ਉੱਥੇ ਕਿ ਮੈਂ ਉੱਥੇ ਗ੍ਰਾਂਟ ਨਾ ਦੇਵਾਂ ਜਾਂ ਉੱਥੇ ਦੇ ਵਿਕਾਸ ਦੇ ਕੰਮਾਂ ਤੇ ਕੋਈ ਰੋਕ ਲਾਵਾਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਛੋਟੀ ਰਾਜਨੀਤੀ ਨਹੀਂ ਕਰਦੇ ਜਿਹੜੀ ਕਿ ਉਹ ਕਰਦੇ ਰਹੇ ਪਹਿਲਾਂ ਜਿਹੜੇ ਬਾਕੀ ਰਵੈਤੀ ਪਾਰਟੀ ਆਲੇ ਕਹਿੰਦੇ ਇਸ ਗਲੀ ਚ ਸਾਨੂੰ ਵੋਟਾਂ ਨਹੀਂ ਪਈਆਂ ਤਾਂ ਉਹਦੇ ਨੂੰ ਦੋ ਪੁਲੀਆਂ ਹੀ ਪੱਟ ਦੋ ਤੇ ਬਾਅਦ ਕਹੀ ਜਾਓ ਲੈ ਪੁਲੀਆਂ ਬਣਵਾ ਕੇ ਦਿਖਾਓ ਹੁਣ ਤੁਸੀਂ ਤੁਸੀਂ ਸਾਨੂੰ ਵੋਟਾਂ ਨਹੀਂ ਪਈਆਂ ਇਸ ਕਿਸਮ ਦੀ ਛੋਟੀ ਰਾਜਨੀਤੀ ਅਸੀਂ ਨਹੀਂ ਕਰਦੇ ਮੈਂ ਜਦ ਜਿਸ ਦਿਨ ਰਿਜ਼ਲਟ ਆਇਆ ਸੀ 10 ਮਾਰਚ ਨੂੰ ਮੈਂ ਉਸੇ ਦਿਨ ਵੀ ਕਹਿ ਆ ਸੀ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਪਰ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਸੋ ਮੁੱਖ ਮੰਤਰੀ ਤਾਂ ਮੈਂ ਸਾਰੇ ਪੰਜਾਬੀਆਂ ਦਾ ਕਸਟੋਡੀਅਨ ਤਾਂ ਮੈਂ 3.5 ਕਰੋੜ ਲੋਕਾਂ ਦਾ ਹੀ ਹਾਂ ਸੋ ਮੈਂ ਕੋਈ ਦਰਿਆਤ ਜਾਂ ਕੋਈ ਪੱਖਪਾਤ ਕਦੇ ਨਹੀਂ ਕਰਦਾ ਮੇਰੇ ਲਈ ਨਕੌਦਰ ਵੀ ਹੋ ਜਾਏ ਮੇਰੀ ਨਵਾਂ ਸ਼ਹਿਰ ਵੀ ਹੋ ਜਾਏ ਬੰਗਾ ਵੀ ਹੋ ਜਾਏ ਮੇਰੇ ਲਈ ਮੂਨਕ ਵੀ ਹੋ ਜਾਏ ਪਵਾਨੀਗੜ ਵੀ ਹੋ ਜਾਏ ਮੇਰੇ ਲਈ ਘਨੌਰ ਵੀ ਹੋ ਜਾਏ ਮੇਰੇ ਲਈ ਸਨੌਰ ਵੀ ਹੋ ਜਾਏ ਸੋ ਜੇ ਪੰਜਾਬ ਦੇ ਵਿੱਚ ਕੋਈ ਤਰੱਕੀ ਹੋਊਗੀ ਸਾਰੇ ਪੰਜਾਬ ਵਿੱਚ ਕਿਤੇ ਵੀ ਤਰੱਕੀ ਹੋਊਗੀ ਤਾਂ ਉਹ ਇਹ ਉਹਦਾ ਜਿਹੜਾ ਸ਼ਾਬਾਸ਼ੇ ਮਿਲੂਗੀ ਕੱਲ ਬੱਚਿਆਂ ਨੂੰ ਨਿਯੁਕਤੀ ਪੱਤਰ ਬੰਡੇ ਆਪ ਬੋਲ ਰਹੇ ਸੀ ਕੋਈ ਕੋਈ ਜਗਰਾਉ ਤੁਸੀਂ ਕੋਈ ਮੁਕਸਰ ਤੋਂ ਸੀ ਕੋਈ ਫਾਜ਼ਿਲਕਾ ਤੋਂ ਸੀ ਕੋਈ ਬਠਿੰਡੇ ਤੋਂ ਸੀ ਕੋਈ ਸੰਗਰੂਰ ਤੋਂ ਸੀ ਕੋਈ ਅੰਮ੍ਰਿਤਸਰ ਤੋਂ ਸੀ ਸਾਰੇ ਪੰਜਾਬ ਤੋਂ ਆਏ ਹੋਏ ਸੀ ਤੇ ਉਹ ਦੱਸ ਰਹੇ ਸੀ ਆਪਣੀਆਂ ਆਪਣੀਆਂ ਕਹਾਣੀਆਂ ਕਿ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ ਸੀ ਪਰ ਅਸੀਂ ਬਦਲਤਾ ਹੁਣ ਅਸੀਂ ਇੱਥੇ ਹੀ ਰਹਿ ਕੇ ਜਿਹੜਾ ਉਹ ਆਵਦੀ ਤਰੱਕੀ ਕਰਾਂਗੇ ਪੜਾਂਗੇ ਤੇ ਆਮ ਆਨí ਪਾਰਟੀ ਜੋ ਸਾਡੇ ਅਰਵਿੰਦ ਕੇਜਰੀਵਾਲ ਦੀ ਸਾਡੇ ਸੁਪਰੀਮ ਉਹਨਾਂ ਦਾ ਵੀ ਪਹਿਲਾਂ ਐਜੂਕੇਸ਼ਨ ਹੈਲਥ ਉਹਨਾਂ ਦੀ ਪ੍ਰਾਇੋਰਟੀ ਹੈ ਅੱਜ ਵੀ ਕਿ ਬਾਬਾ ਸਾਹਿਬ ਦਾ ਸੁਪਨਾ ਅਧੂਰਾ ਕੇਜਰੀਵਾਲ ਕਰੇਗਾ ਪੂਰਾ ਉੱਥੇ ਨਾਰਾ ਦਿਂਦੇ ਰਹੇ ਜਦੋਂ ਸਕੂਲ ਬਣਾਉਂਦੇ ਰਹੇ ਆ ਉੱਥੇ ਅਸੀਂ ਤਾਂ ਬਾਬਾ ਸਾਹਿਬ ਭੀਮਰਾਓਂ ਉਮੇਦਕਰ ਜੀ ਉਹਨਾਂ ਨੂੰ ਸਕੂਲ ਦੇ ਵਿੱਚ ਕਲਾਸ 'ਚ ਬੈਠਣ ਨਹੀਂ ਦਿੱਤਾ ਜਾਂਦਾ ਸੀ ਛੂਆਛੂਦ ਦਾ ਇੰਨਾ ਜਵਾਨਾ ਸੀ ਉਹ ਪਰਾਂ ਬਹਿ ਜਾਂਦੇ ਸੀ ਫਿਰ ਜਦੋਂ ਪੀਰੀਅਡ ਖਤਮ ਹੁੰਦਾ ਸੀਗਾ ਤਾਂ ਉਹ ਆਪਣੇ ਜਿਹੜੇ ਸਹਿਪਾਠੀ ਸੀ ਉਹਨਾਂ ਤੋਂ ਪੁੱਛਦੇ ਹੁੰਦੇ ਸੀ ਤੈਨੂੰ ਕੀ ਪੜਾਇਆ ਉਹ ਮੈਨੂੰ ਪੜਾ ਦੇ ਇੱਥੋਂ ਇੱਥੋਂ ਪੜ ਕੇ ਉਹਨਾਂ ਨੇ ਬਾਅਦ ਵਿੱਚ ਅਮਰੀਕਾ ਤੋਂ ਲੰਡਨ ਤੋਂ ਪੀ ਐਚ ਡੀ ਕੀਤੀ ਹਾਲਾਂਕਿ ਕੋਈ ਫਾਈਨੈਂਸ਼ਲੀ ਸੌਂਡ ਨਹੀਂ ਸੀ ਉਹਨਾਂ ਨੇ ਫਿਰ ਇੱਕ ਕਥਨ ਲਿਖਿਆ ਕਿ ਵਿਦਿਆ ਜਿਹੜੀ ਹੈ ਉਹ ਇੱਕ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਇਹਨੂੰ ਪੀਊਗਾ ਉਹਦਾ ਦਹਾਰੂਗਾ ਦਹਾਰੂਗਾ ਸੋ ਸਾਡਾ ਵੀ ਇਹ ਏਜੰਡਾ ਹੈ ਕਿ ਅਸੀਂ ਐਜੂਕੇਸ਼ਨ ਗਰੀਬਾਂ ਦੇ ਬੱਚਿਆਂ ਨੂੰ ਖਾਸ ਤੌਰ ਤੇ ਦੇਈਏ ਜੋ ਸਕੂਲ ਆਫ ਐਮੀਨੈਂਸ ਚਾਹ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ ਗਰੀਬਾਂ ਦੇ ਬੱਚੇ ਪੜ੍ਹ ਕੇ ਇਸ ਵਾਰ 158 ਬੱਚੇ JEE ਦਾ ਟੈਸਟ ਪਾਸ ਕਰ ਗਏ 158 ਬੱਚੇ ਪੰਜਾਬ ਦੇ ਪਹਿਲੀ ਵਾਰ ਹੋਇਆ JEE ਦਾ ਟੈਸਟ ਪਾਸ ਕਰ ਗਏ ਸਰਕਾਰੀ ਸਕੂਲਾਂ ਦੇ ਬੱਚੇ ਔਰ 10ਵੀਂ ਚੋਂ 8ਵੀਂ ਚੋਂ 12ਵੀਂ ਚੋਂ ਫਰਸਟ ਕੌਣ ਸਰਕਾਰੀ ਸਕੂਲਾਂ ਦੇ ਬੱਚੇ ਮੰਨ 700 ਚੋਂ 600 ਨਿਨ ਨੰਬਰ ਲੈ ਕੇ ਆਉਂਦੇ ਕਿਉਂਕਿ ਟੀਚਰ ਆ ਗਏ ਟੀਚਰਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਦਿਵਾਤੀ ਤੇ ਐਸੀ ਤਰੀਕੇ ਹਾਲਥ ਦੇ ਵਿੱਚ ਹੋਇਆ ਇਸੀ ਤਰ੍ਹਾਂ ਹੀ ਬਿਜਲੀ ਦੇ ਵਿੱਚ ਹੋਇਆ ਇਸ ਤਰੀ ਇਨਫਰਾਸਟ੍ਰਕਚਰ ਵਿੱਚ ਹੋਇਆ ਅਸੀਂ ਲੱਗੇ ਰਵਾਂਗੇ ਔਰ ਸਭ ਤੋਂ ਵੱਡਾ ਫੈਸਲਾ ਜਿਹੜਾ ਪਹਿਲਾ ਫੈਸਲਾ ਸੀ 16 ਮਾਰਚ ਨੂੰ ਜਦੋਂ ਸੌ ਚੁੱਕੀ ਖੜਕਰ ਕਲਾ ਤੇ ਸੌ ਚੁੱਕੜ ਤੋਂ ਸੌਰੀ ਸੌ ਚੁੱਕਣ ਤੋਂ ਬਾਅਦ ਜਦੋਂ ਚਾਰਜ ਲਿਆ ਤਾਂ ਸਭ ਤੋਂ ਪਹਿਲਾ ਫੈਸਲਾ ਇਹ ਸੀਗਾ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਚਾਹ ਡੀਸੀ ਦਫਤਰ ਆ ਚਾਹ ਤਹਿਸੀਲਦਾਰ ਦਾ ਦਫਤਰ ਦਫਤਰ ਆ ਚਾਹ ਕੋਈ ਐਡੀਐਸਪੀ ਦਾ ਦਫਤਰ ਆ ਚਾਹ ਕੋਈ ਕੋਈ ਵੀ ਸਰਕਾਰੀ ਦਫਤਰ ਉੱਥੇ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਉੱਥੇ ਡਾਕਟਰ ਭੀਮਰਾਓ ਮੇਦ ਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ ਉਹ ਲੱਗੀ ਹੋਈ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ ਇੱਕ ਨੇ ਸੰਵਿਧਾਨ ਬਣਾਇਆ ਇੱਕ ਨੇ ਦੇਸ਼ ਦੇਸ਼ ਬਣਾਇਆ ਤੈਨਾਂ ਦੋਨਾਂ ਦੀ ਫੋਟੋ ਲੱਗੀ ਹੋਈ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਕਟਰ ਸੁਖੀ ਜੀ ਇਹਨਾਂ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਐਮਐਲਏ ਨੇ ਤੇ ਡਾਕਟਰ ਵੀਮਰਾウ ਉਮੀਦ ਕਰਦੀ ਸੋਚ ਦੇ ਧਾਰਨੀ ਨੇ ਸਾਡੀ ਪਾਰਟੀ ਨੂੰ ਅੰਚ ਬਹੁਤ ਬਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਵੇ ਕੁਝਲੇ ਲੋਕਾਂ ਦੀਆਂ ਸਮੱਸਿਆਵਾਂ ਜਾਣਦਾ ਹੈ ਖੁਦ ਉਹਨੇ ਪਿੰਡੇ ਤੇ ਹੰਡਾਈਆਂ ਹੋਈਆਂ ਨੇ ਉਹ ਸਾਡੀ ਪਾਰਟੀ ਜੁਆਇਨ ਕਰ ਰਹੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਇਹਨਾਂ ਦੇ ਤਜਰਬੇ ਦਾ ਇਹਨਾਂ ਦੇ ਐਕਸਪੀਰੀਅੰਸ ਦਾ ਆਉਣ ਵਾਲੇ ਦਿਨਾਂ 'ਚ ਅਸੀਂ ਇਸਤੇਮਾਲ ਵੀ ਕਰਾਂਗੇ ਔਰ ਜੋ ਜੋ ਵੀ ਇਨਦੇ ਸਾਥੀਆਂ ਇਹਨਾਂ ਨਾਲ ਸੰਕਟਾਂ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਸਰਕਾਰਾਂ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਮਿਲ ਕੇ ਕੰਮ ਕਰਾਂਗੇ ਹੁਣ ਮੈਂ ਇੱਕ ਮਿੰਟ ਲਈ ਕਹੂੰਗਾ ਡਾਕਟਰ ਸੁਖੀ ਡਾਕਟਰ ਸੁਖੀ ਜੀ ਹਾਂ ਇੱਕ ਪਹਿਲਾਂ ਮੈਂ ਜੁਆਇਨਿੰਗ ਦਾ ਅਸਮਦਾ ਕਰ ਉਸ ਤੋਂ ਬਾਅਦ ਸੁਖੀ ਜੀ ਬੋਲੋ ਵੈਲਕਮ ਸਰ ਬਹੁਤ ਬਹੁਤ ਧੰਨਵਾਦ ਕਹਿੰਦੇ ਸਰ ਬਲਕਾਂ ਜੀ ਥੈਂਕ ਯੂ ਆਜਾ ਆਮਾਦੀ ਪਾਰਟੀ ਦੇ ਸਟੇਪੋਟਿਸ ਕਾਜਵ ਕੁਝ ਜਾਂਦੇ मिनिस्टर ਸੁਧਾਕੁਮਨ ਸਿੰਘ ਮਾਨਸਰ ਪਰ ਉਹਨਾਂ ਦੇ ਨਾਲ ਡਾਕਟਰ ਸੰਦੀਪ ਪਾਠੇ ਜੀ ਮੇਰੇ ਜਿਹੜੇ ਬਹੁ ਨੇੜੇ ਦੇ ਸਾਥੀ ਹੈ ਮੇਰੇ ਨਾਲ ਵਿਧਾਨ ਸਭਾ ਚ ਪਿਛਲੇ ਦਿਨ ਰਿਹਾ ਨਾਲ ਸੀ ਸਰਦਾਰ ਕੁਮਾਰ ਸਿੰਘ ਪੰਡੋਈ ਸਾਹਿਬ ਪਰ ਅੱਜ ਮੇਰੇ ਨਾਲ ਜੋ ਮਾਨ ਪ੍ਰਾਪਤ ਕਰ ਰਹੇ ਹੈ ਛੀਸੋਲਾ ਟੰਡਾ ਜਿਹੜੇ ਛੀ ਪਰ ਸਿੰਘ ਅਸੀ ਦੇ ਪ੍ਰਧਾਨ ਨੇ ਔਰ ਸੁਮਿਤ ਮੇਰੇ ਰਿਸ਼ਤੇ ਨਾਲ ਆਏ ਸਾਥੀ ਪ੍ਰੈਸ ਸਭ ਤੋਂ ਪਹਿਲਾਂ ਤਾਂ ਮੈਂ ਸਦਾ ਗਵਰਨਰ ਸਿੰਘ ਮਾਨ ਸਰਪ ਸੀਐਮ ਸਾਹਿਬ ਦਾ ਔਰ ਡਾਕਟਰ ਸੰਦੀਪ ਪਾਠਕ ਜੀ ਦਾ ਤਲਬਾਤ ਕਰਦਾ ਕਿ ਮੈਨੂੰ ਉਸ ਵੇਲੇ ਉਹਨਾਂ ਨੇ ਜੁਆਇਨ ਕਰਾਇਆ ਮੈਨੂੰ ਲੱਗਦਾ ਕਿ ਇਸ ਪਾਰਟੀ ਦੇ 92 ਐਮਐਲਏ ਹੋਣ ਉਹਨਾਂ ਨੂੰ ਸ਼ਾਇਦ ਦੂਸਰੇ ਮਨ ਦੀ ਲੋੜ ਨਹੀਂ ਪੈਂਦੀ ਪਰ ਅੱਜ ਮੈਂ ਇਹ ਮਹਿਸੂਸ ਕਰ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਪਾਈ ਬਣ ਜਾ ਰਿਹਾ ਮੈਂ ਉਸ ਹਲਕੇ ਤੋਂ ਆਣਾ ਜਿੱਥੇ ਸ਼ਿਦਾਰ ਉਸਦਾ ਪ੍ਰਧਾਨ ਸਿੰਘ ਦਾ ਜੱਦੀ ਪਿੰਡ ਹੈ ਪਰ ਮੇਰੀ ਇਹ ਸਦਾਈ ਇੰਨੀ ਖਾਸ ਵੀ ਰਹੀ ਹੈ ਤੇ ਉਹ ਹਰਗਾ ਜਿੱਥੇ ਸ਼ਿਰੀਦ ਸਿੰਘ ਦਾ ਪਗਸੇ ਨੇ ਆਪਣਾ ਬਕਤਰ ਬਤਾਇਆ ਹੋਵੇ ਔਰ ਸਾਨੂੰ ਜਿਹਕੇ ਜਿਵੇਂ ਐਮਐਲਏ ਹੈ ਜਾਂ ਸਾਰੇ ਹੀ ਆਜ਼ਾਦੀ ਦਾ ਨਿਗਮ ਆਇਓ ਸ਼ਿਰੀਦ ਸਿੰਘ ਦਾ ਪਗਸੇ ਦੇ ਕੋਲ ਆਇਆ ਔਰ ਮੈਨੂੰ ਉਹਨਾਂ ਰੇਬਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਸਾਹਸੀ ਕਾਸ਼ੀਰਾਮ ਜੀ ਜਿਹੜਾ ਨੇ ਸਾਨੂੰ ਡਾਕਟਰ ਨਾਲ ਬੈਠ ਕੇ ਦਾ ਜੋ ਸਾਡੇ ਤੇ ਉਹਨਾਂ ਦੇ احਸਾਨ ਨੇ ਜੋ ਸਾਡੇ 'ਤੇ ਉਹਨੇ ਕੀਤਾ ਪਰ ਨਾ ਸਮਝਾ ਕੇ ਆਮ ਆਦਮੀ ਪਾਰਟੀ join ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਕਿ ਜਦੋਂ ਮੈਂ ਸੀਐਮ ਸਾਹਿਬ ਨੂੰ ਇਹ ਕਿ ਕਿ ਸ਼ਿਖਦੇ ਉਸ ਦਾ ਪਾਕਿਸਤਾਨ ਦੇ ਵਿੱਚ ਸੌਂਚ ਕਿਹਾ ਮੈਂ ਜਿਸ ਦਿਨ ਉਹ ਸੌਂਚ ਚੁੱਕੀ ਸੀ ਮੈਂ ਉਸਨੂੰ ਉਸ ਸੌਂਚ ਮਗਰਮ ਦੇ ਵਿੱਚ ਹਾਜ਼ਰ ਸੀ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਯੂਨਾ ਦੇ ਨਾਂ ਤੇ ਇੱਕ ਮੈਡੀਕਲ ਕਾਲਜ ਬਣਾਓ ਤਾਂ ਇਹਨਾਂ ਨੇ विदाਉਂ ਦੇ ਵੀ ਹੇਜਿਟੇਸ਼ਨ ਉਹ ਸਿਵਲ ਹੀ ਕਹਿ ਕੇ ਮੈਂ ਇਸ ਧਰਤੀ ਤੇ ਮੈਡੀਕਲ ਕਾਲਜ ਜ਼ਰੂਰ ਬਣਾਉਂਗਾ ਮੈਂ ਸਮਝਦਾ ਕਿ ਉਹ ਮੇਰੇ ਲਈ ਬਹੁਤ ਵੱਡੀ ਇਮਾਨ ਬੜੀ ਕਰ ਰਹਾ ਹੈ। ਔਰ ਜਦੋਂ ਸਭ ਤੋਂ ਜ਼ਿਆਦਾ ਜੋ ਮੈਨੂੰ ਇੰਪ੍ਰੈਸ ਕੀਤਾ ਇੱਕ ਦਮ ਬਦਆਸਵਾ ਦੇ ਵਿੱਚ ਇੱਕ ਨਰਸੀ ਦਾ ਬੇ ਦੱਸਿਆ ਸੀ ਕਿ ਉਹ ਬੜੀ ਕਰਪਤ ਕਿਸਮ ਦਾ ਆਦਮੀ ਹੈ ਬੜੀ ਕਰਾਪਸ਼ਨ ਕਰਦਾ ਬਾਈ ਚਾਂਸ ਸੀਐਮ ਸਾਹਿਬ ਉੱਥੇ ਬੈਠੇ ਸੀ ਨਾ ਨੇ ਮੈਨੂੰ ਉੱਥੋਂ ਬੁਲਾ ਲਿਆ ਅਸੀਂ ਕ੍ਰੋਸ ਤਾਂ ਨਹੀਂ ਕਰ ਸਕਦੇ ਪਰ ਮੈਂ ਉੱਪਰੋਂ ਘੁੰਮ ਕੇ ਆਇਆ ਕਦੀ ਮੈਨੂੰ ਲੱਗਦਾ ਨਹੀਂ ਕਿ ਆਪੋਜੀਸ਼ਨ ਦਾ ਐਮਐਲਏ ਸੀਐਮ ਸਾਹਿਬ ਨੂੰ ਵਿਧਾਨ ਸਭਾ ਦੇ ਅੰਦਰ ਜਾ ਕੇ ਵਿੱਚ ਨਾਲ ਬੈਠਿਆ ਹੋਵੇ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਹੱਥ ਇਸ਼ਾਰਾ ਕਰਕੇ ਬੁਲਾਇਆ ਸੀ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਉਹ ਬੜਾ ਕਰਕੇ ਦੱਸ ਕਰਨਾ ਕੀ ਆ ਮੈਂ ਕਿਹਾ ਜੇ ਤੁਸੀਂ ਤੁਸੀਂ ਜੋ ਤੁਸੀਂ ਸੀਐਮ ਨੂੰ ਮੈਂ ਤੁਹਾਨੂੰ ਆਪਣੀ ਪ੍ਰੋਬਲਮ ਦੱਸ ਸੀ ਕਿ ਉਹ ਬੋਕਾਪਾ ਨੋ ਬੰਦ ਹੋਗਾ ਇਹਨਾਂ ਨੇ ਉਸ ਤੋਂ ਪਹਿਲੇ ਆਰਡਰ ਕੀਤੇ ਕਿ ਇਹਨੂੰ ਸਸਪੈਂਡ ਕਰੋ ਇਹ ਉੱਥੇ ਬੰਗਿਆ ਚ ਰਹਿਣਾ ਨਹੀਂ ਚਾਹੀਦਾ ਔਰ ਜਦੋਂ ਮੈਂ ਸ਼ਾਮ ਤੱਕ ਪਹੁੰਚਿਆ ਤੇ ਉਹ ਬੰਦਾ ਉੱਥੇ ਨਹੀਂ ਸੀ ਮੈਨੂੰ ਸਮਝਦਾ ਕਿ ਇਸ ਤਰ੍ਹਾਂ ਦੇ ਸੀਐਲ ਨਾਲ ਇਸ ਤਰ੍ਹਾਂ ਦੇ ਪਾਰਟੀ ਨਾਲ ਕੰਮ ਕੀਤਾ ਜਾ ਸਕਦਾ ਸੋ ਮੈਂ ਅੱਜ ਇਹਨਾਂ ਨੂੰ ਜੁਆਇਨ ਕਰ ਰਿਹਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਵਫਾਦਾਰੀ ਨਾਲ ਕੰਮ ਕਰੂੰਗਾ ਔਰ ਇਹੀ ਬਜਾ ਕੇ ਮੈਂ ਆਦੂ ਆਮ ਆਦਮੀ ਪਾਰਟੀ ਦੇ ਤੁਸੀਂ ਖੁਸ਼ ਹਾਲ ਹੋ ਡਾਕਟਰ ਤੁਹਾਨੂੰ ਡਾਕਟਰ ਤੁਹਾਨੂੰ ਤੁਸੀਂ ਡਿਜ਼ਾਈਨ ਕਰੋਗੇ ਐਮ ਐਲ اے ਜਾਂ ਮੈਂ ਕੰਟੀਨਿਊ ਕਰਾਂਗੇ ਉਹ ਦੇਖੋ ਇਹ ਮੈਂ ਕਾਨੂੰਨਨ ਜਿਹੜੀ ਪੱਖ ਹੈ ਦਾ ਦੇਖ ਕੇ ਦੇਖੀ ਲੈ ਦੇ ਦੂਜੇ ਦੇਖੋ ਮੈਂ ਅਕਾਲੀ ਦਲ ਨੇ ਬੜਾ ਮਾਨ ਸਨਮਾਨ ਦਿੱਤਾ ਮੈਂ ਦੋ ਵਾਰੀ ਐਮ ਐਲ اے ਅਕਾਲੀ ਦਲ ਤੋਂ ਹੀ ਬਣਿਆ ਮੇਰੀ ਅਕਾਲੀ ਦਲ ਨਾਲ ਕੋਈ ਸਦਸਵੀ ਸੀ ਬਾਲਣਾ ਮੇਰੀ ਕੋਈ ਕੋਈ ਪ੍ਰੋਬਲਮ ਨਹੀਂ ਪਰ 7 ਸਾਲ ਦੇ ਵਿੱਚ ਕਿਉਂਕਿ ਮੈਂ ਦੂਸਰੀ ਵਾਰੀ ਐਮਐਲਏ ਬਣਿਆ ਪੰਮਨ 7.5 ਅਸਲ ਹੋ ਗਿਆ ਕਿ ਮੈਂ ਐਮਐਲਏ ਬਣਿਆ ਨੂੰ ਪਰ ਪਿਛਲੀ ਵਾਰੀ ਕਾਂਗਰਸ ਸਰਕਾਰ ਨੇ ਵੀ ਜਿਹੜਾ ਬੰਗਾ ਹਲਕਾ ਸੀ ਬੜਾ ਇੰਗਲੋਰਡ ਸੀ ਪਰ ਇਸ ਵਾਰ ਮੈਂ ਸੋਚਦਾ ਹਾਂ ਕਿ ਜਦੋਂ ਸਰਦਾਰ ਭਗਵਾਂ ਸਿੰਘ ਮਾਨ ਸਾਹਿਬ ਨੇ ਜਿਸ ਧਰਤੀ ਤੋਂ ਸੋਚ ਚੁੱਕੇ ਆ ਉਹ ਪੰਜਾਬ ਦਾ ਇੱਕ ਨੰਬਰ ਦਾ ਹਲਕਾ ਬਣ ਚਾਹੀਦਾ ਔਰ ਮੈਨੂੰ ਮੇਰੇ ਤੋਂ ਪਹਿਲਾਂ ਇਹਨਾਂ ਨੇ ਮੇਰੇ ਮੰਗਣ ਤੋਂ ਬਿਨਾਂ ਇਹਨਾਂ ਨੇ ਗੱਲ ਰਸਤੇ 'ਚ ਵੀ ਮੈਨੂੰ ਕਹੀ ਇੱਥੇ ਵੀ ਕਹੀ ਅਸੀਂ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਆਂ ਔਰ ਮੈਂ ਸਮਝਦਾ ਕਿ ਕੋਈ ਕੇ ਵੱਡਾ ਕੰਮ ਆ ਕਿ ਮੈਂ ਬੰਗਾ ਹਲਕੇ ਦਾ ਜਿਹਨਾਂ ਦਾ ਜਵਾਬ ਦੇ ਆਂ ਉਹਨਾਂ ਦੀ ਡਿਵੈਲਪਮੈਂਟ ਤੇ ਲਈ ਉਹਨਾਂ ਦੇ ਹਰ ਪੱਖੋਂ ਉਹਨਾਂ ਨੂੰ ਖੁਸ਼ਾ ਕਰਨ ਦੇ ਲਈ ਮੈਂ ਵੀ ਸਮਝਦਾ ਕਿ ਮੈਨੂੰ ਇਹ ਪਾਰਟੀ ਜੁਆਇਨ ਕਰ ਲੈਣੀ ਚਾਹੀਦੀ ਸੀ ਇਸ ਕਰਕੇ ਤਾਂ ਲੱਗਦਾ ਕਿ ਪਿਛਲੇ ਦੌਰ ਦੇ ਵਿੱਚ ਸੋਮਨੀਆ ਕਾਦੀ ਦਲ ਤੋਂ ਕਾਫੀ ਜੁਆਇਨਿੰਗ ਹੋਈ ਹੈ ਪਾਰਟੀ ਦੇ ਵਿੱਚ ਹੋ ਜਾ ਮੇਰੀ ਪਾਰਟੀ ਦੇ ਸੀਨੀਅਰ ਲੀਗਲ ਸ੍ਰੀ ਪਰਮਨ ਕੁਮਾਰ ਜੀ ਨੂੰ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਕੀ ਲੱਗਦਾ ਰਸੀ ਸ਼ੌਨੇ ਕਾਰੀ ਦਾ ਨਵਾਂ ਨਰ ਕਾਫੀ ਫਾਈਨਲਿਟੀ ਪਾਰਟੀ ਰਹਿ ਗਈ ਚ ਨਹੀਂ ਅਸੀਂ ਕੋਈ ਟਾਰਗੇਟ ਕਰਕੇ ਕੋਈ ਜੁਆਇਨਿੰਗ ਨਹੀਂ ਕਰਾਉਂਦੇ ਕਿ ਇਹਦੇ ਨਾਲ ਆਏ ਹੋ ਜੀ ਅਸੀਂ ਚਾਹੁੰਦੇ ਕਿ ਹਰ ਇੱਕ ਪਾਰਟੀ ਚੰਗੇ ਬੰਦੇ ਵੀ ਹੈ ਜੀ ਸਾਰੇ ਸੁਮੀਰ ਵਾਲ ਥੋੜੀ ਹੁੰਦੇ ਚੰਗੇ ਵੀ ਹੈਗੇ ਕਈ ਤਾਂ ਫਿਰ ਜਿਹੜੇ ਚੰਗੇ ਬੰਦੇ ਨੂੰ ਕਿਥੇ ਜਾਣਗੇ ਫਿਰ ਜੇ ਪਾਰਟੀ ਇੱਕ ਮਿੰਟ ਚ ਪਾਰਟੀ ਹੋਈ ਉਹਨਾਂ ਦੀ ਇੱਕ ਐਸੇ ਧੜੇ ਬੰਦੀ ਦਾ ਸ਼ਿਕਾਰ ਹੋਗੀ ਪਰਿਵਾਰ ਬਾਦ ਦਾ ਸ਼ਿਕਾਰ ਹੋਗੀ ਜਿਹੜੀ ਚੰਗੇ ਬੰਦੇ ਨੇ ਪੋਲਿਟਿਕਸ ਪਰ ਉਹ ਥੋੜੀ ਨਾਲ ਜਿਹੜੇ ਨੇ ਉਹ ਆਪਣੀ ਬਲੀ ਦੇਣਗੇ ਉਹ ਲੜੀ ਜਾਣ ਆਪਣਾ ਜਿੱਥੇ ਲੜਨਾ ਉਹ ਉਹਨਾਂ ਦੀ ਲੜਾਈ ਆਪਣੀ ਪਰਿਵਾਰ ਦੀ ਜਾਂ ਆਪਣੀ ਕੁਰਸੀ ਦੀ ਹੈ ਸਾਡੀ ਲੜਾਈ ਪੰਜਾਬ ਦੀ ਆਮ ਲੋਕਾਂ ਦੀ ਦਵੇ ਕੁਛ ਲਈ ਗਰੀਬਾਂ ਗੁਰਬਾਂ ਦੀ ਲੜਾਈ ਹੈ ਸਾਡੀ ਆਪ ਉਹ ਪੁਰਾਣੀ ਆਈਡੀਆਲॉजी ਜੋ ਪਾਰਟੀ ਦੀ ਸੀਗੀ ਉਹ ਹੁਣ ਬਤੀ ਹੈ ਕਿ ਕਾਫੀ ਹੁਣ ਜੁਆਇਨਿੰਗ ਜ਼ੋਰ ਨਹੀਂ ਨਹੀਂ ਸਾਡੀ ਪਾਰਟੀ ਦੀ ਟੈਗਲ ਜਿਸ ਦਿਨ ਅਰਵਿੰਦ ਜੀ ਨੇ ਪਾਰਟੀ ਬਣਾਈ ਸੀ ਉਸ ਦਿਨ ਕਿਹਾ ਸੀ ਕਿ ਦੂਜੀਆਂ ਪਾਰਟੀਆਂ ਚ ਵੀ ਚੰਗੇ ਲੋਕ ਨੇ ਆਓ ਸਾਡੇ ਕੋਲ ਕਾਲੀਦਲ ਦੀ ਹੁਣ ਕਾਦੀ ਐਡਵੋਕੇਟ ਜੀ ਬਚੀ ਐ ਜੀ ਅਜੇ ਵੀ ਐਡਵੋਕੇਟ ਦੀ ਗੱਲ ਕਰੀ ਜਾਂਦਾ ਹਮਨ ਦਾ ਟੈਨਸ਼ਨ ਕਿਉਂ ਹੋ ਰਿਹਾ ਉਹਨਾਂ ਦੀ ਟੈਨਸ਼ਨ ਦੋ ਤੱਕ ਉਹਨਾਂ ਦੀ ਡਿਵੈਲਪਮੈਂਟ ਹੀ ਬਚੀ ਐ ਕੋਈ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਪਾਰਟੀ ਦੇ ਵਿਚਰਗੇ ਬਹਿ ਰਹੇ ਹੋ ਐ ਤਾਂ ਕਾਹ ਮਾਨ ਲੀ ਸਾਡਾ ਹੋਰ ਕਿਸੇ ਨਾਲ ਕੋਈ ਜਿੱਦੇ ਰਾਤ ਤੱਕ ਕਾਇਮ ਹੋਇਆ ਇੱਥੇ ਲੈ ਆ ਮੰਗ ਤੂੰ ਰੋ ਏਦਾਂ ਦਾ ਉਹਨਾਂ ਲਾਇਆ ਕਰੋ ਕਿ ਆਹ ਹੋ ਸਕਦਾ ਸੂਤਰ ਇੱਕ ਤਾਂ ਮੈਨੂੰ ਸੂਤਰ ਮਲਾ ਦਿਓ ਯਾਰ ਇੱਕ ਤਾਂ ਤਾਂ ਮਲਾ ਦਿਓ ਚਲੋ ਤੇ ਸੂਤਰ ਬਹੁਤ ਨੇ ਤੁਹਾਡੇ ਯਾਰ ਬਦੇ ਉਹ ਕੈਬਿਨੇਟ ਬਣਾ ਦਿੰਦੇ ਨੇ ਕਦੇ ਉਹ ਪੋਰਟਫੋਲੀਓ ਵੰਡ ਦਿੰਦੇ ਨੇ ਠੀਕ ਹੈ ਤੋ ਕਿਰਪਾ ਕਰਕੇ ਸੂਤਰਾਂ ਤੇ ਕੰਟਰੋਲ ਰੱਖੋ ਬਸ ਜੀ ਆ ਸਰ ਤੁਸੀਂ ਕਿਹਾ ਸੀ ਪਾਰਟੀ ਪਾਰਟੀਆਂ ਵੀ ਕੁਝ ਬਦੇ ਚੰਗੇ ਹੈ ਜੀ ਮਨਪ੍ਰੀਤ ਅਯਾਲੀ ਤੋਂ ਚੰਗੇ ਲੱਗਦੇ ਉਹ ਹੀ ਤਾਂ ਮੈਂ ਜਵਾਬ ਦਿੱਤਾ ਹੈ ਕਿ ਐਸੀ ਜਿੱਦੇ ਜਿੱਦੇ ਸਾਡੇ ਨਾਲ ਕੋਈ ਜੇ ਉਹਦਾ ਮਨ ਮਿਲੂਗਾ ਸਾਨੂੰ ਤਾਂ ਬਹੁਤ ਚੰਗੇ ਲੱਗਦੇ ਨੇ ਜਿਗਾ ਮੂਰੂਵ ਮਨ ਮਿਲਣਾ ਚਾਹੀਦਾ ਨਾ ਬੰਵੇ ਨਹੀਂ ਹੋਣਾ ਚਾਹੀਦਾ ਨਾ ਜਿੱਦੇ ਕੋਈ ਹੋਰ ਬੰਦੇ ਵੀ ਨਾਟ ਓਨਲੀ ਮਨਪ੍ਰੀਤ ਅਯਾਲੀ ਜਿੱਦੇ ਕੋਈ ਕਿਸੇ ਹੋਰ ਚੰਗੇ ਬੰਦੇ ਜਾਂ ਕੋਈ ਕਿਸੇ ਅਹੁਦੇ ਤੇ ਵੀ ਨਹੀਂ ਹੈਗੇ ਜਦੋਂ ਉਹ ਸਾਡੇ ਨਾਲ ਸੰਪਰਕ ਕਰਨਗੇ ਅਸੀਂ ਉਹਨਾਂ ਦਾ ਪੋਰਟਫੋਲੀਓ ਚੈੱਕ ਕਰਦੇ ਆਂ ਡਾਕਟਰ ਸਾਹਿਬ ਦਾ ਜਾ ਕੇ ਪੁੱਛ ਲੈਣਾ ਵਾ ਸ਼ਹਿਰ ਚ ਇੱਕ ਇੱਕ ਦਾਗ ਨਹੀਂ ਹੈਗਾ ਇਹੋ ਜੇ ਇਹੋ ਜੇ ਚਿੱਕੜ ਵਾਲੇ ਮਾਹੌਲ ਚ ਦਮਨ ਸਾਫ਼ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਸੋ ਤਾਂ ਇਹ ਡਾਕਟਰ ਸਾਹਿਬ ਸਾਡੇ ਕੋਲ ਅੱਜ ਹਿੱਸਾ ਨੇ ਫੜਿਆ ਡਾਕਟਰ ਸਾਹਿਬ ਜੀ ਆਪਕੇ ਸਾਡੇ ਐਡਮਿਨਿਸਟ੍ਰੇਟਿਵ ਸੈਕਸ਼ਨ ਨੂੰ ਬੁਲਾ ਕੇ ਕੋਈ ਗੱਲ ਇੰਟਰੋਡਕਸ਼ਨ ਹੈ ਸਾਰਿਆਂ ਨੂੰ ਮਿਲ ਲੈਣਗੇ ਉਹ ਕੌਣ ਕੀ ਕੰਮ ਕਰਦਾ ਹੈ ਕੌਣ ਕਾ ਮਿਲ ਲੈਣ ਦੋ ਇਹ ਤਾਂ ਨਹੀਂ ਕਿ ਕਟਾਰੀ ਗਵਰਨਮੈਂਟ ਚਲਾਦੀ ਨਹੀਂ ਨਹੀਂ ਨਾ ਤਾਂ ਅਜੇ ਨਵੇਂ ਆਏ ਨੇ ਹਾਈ ਤਾਂ ਗੋਹਾਟੀ ਤੋਂ ਸਾਰਾ ਸਮਾਨ ਵੀ ਨਹੀਂ ਆਇਆ ਹੁੰਦਾ ਠੀਕ ਹੈ ਨਾ ਤਾਂ ਆ ਕੇ ਮਿਲ ਲੈਣ ਦੋ ਕੌਣ ਕੌਣ ਸੈਕਟਰੀ ਨੇ ਕੌਣ ਕੱਲ ਨੂੰ ਚਿੱਠੀ ਲਿਖਣੀ ਹੈ ਕੋਈ ਕੱਲ ਨੂੰ ਕੋਈ ਕੋਈ ਆਰਡਰ ਦੇਣਾ ਉਧਵਾ ਦੇਖਾਂਗੇ ਤਾਂ ਪਾ ਠੀਕ ਹੈ ਨਾ ਦੇਖੋ ਐਨੇ ਦੇਖੋ ਨੈਸ਼ਨਲ ਹਾਈਵੇ ਥੋਰਟੀ ਕਹਿੰਦੀ ਹੈ ਸਾਡਾ ਜ਼ਮੀਨਦਾਰ ਰੋਲਾ ਜੀ ਦੋ ਤਿੰਨ ਜਗ੍ਹਾ ਵੀ ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਜੀ ਹਰ ਗੱਲ ਤੇ ਕਰੰਦਨ ਲਾਅ ਐਂਡ ਆਰਡਰ ਜ਼ਮੀਨ ਅਸੀਂ ਦੇਣੀ ਹੈ ਅਸੀਂ 55 ਮੰਗਦੇ ਆ ਉਹ 50 ਦਿੰਦੇ ਨੇ ਤੇ 50 ਤੇ 55 ਚ ਸੌਦਾ ਖੜਾ ਤੇ ਇਹਦੇ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਪੰਜਾਬ ਨੂੰ ਹਰ ਵਕਤ ਉਹ ਲਾਅ ਐਂਡ ਆਰਡਰ ਦੀ ਗੱਲ ਕਿਉਂ ਲਿਖ ਦਿੰਦੇ ਨੇ 22 ਸਾਲ ਹੋ ਗਏ 16 ਮਾਰਚ ਤੋਂ ਬਾਅਦ ਪੌਣੇ 3 ਸਾਲ ਹੀ ਹੋ ਗਏ ਪੰਜਾਬ ਦੇ ਵਿੱਚ 1 ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ ਵਿੱਚ ਕਰਫਿਊ ਨਹੀਂ ਲੱਗਿਆ ਤੇ ਹਰਿਆਣਾ ਦੇ ਨੂਹ ਦੇ ਵਿੱਚ 4 ਮਹੀਨੇ ਕਰਫਿਊ ਲੱਗਿਆ ਰਿਹਾ ਤੁਸੀਂ ਸਾਨੂੰ ਲਾਉ ਐਂਡ ਆਰਡਰ ਦੱਸ ਦਿਓ ਕੀ ਹੁੰਦਾ ਯੂਪੀ ਚੋਂ ਦਾ ਲਾਉ ਐਂਡ ਆਰਡਰ ਸੰਭਾਲ ਲਓ ਨੰਬਰ ਦੋ ਪੰਜਾਬ ਦੀਆਂ ਜ਼ਮੀਨਾਂ ਨੂੰ ਤੁਸੀਂ ਉੜੀਸਾ ਜਾਂ ਕਿਸੇ ਹੋਰ ਨਾਲ ਕੰਮੇ ਕਪੇਅਰ ਕਰ ਦੋਗੇ ਸਾਡੀ ਪਜਾਉ ਜ਼ਮੀਨ ਹੈ ਸਾਡੀ ਸਾਡੀ ਐਕੁਇਜੀਸ਼ਨ ਦਾ ਰੇਟ ਹੋਰ ਹੈ ਉੜੀਸਾ ਦਾ ਹੋਰ ਹੈ ਛਤੀਸਗੜ੍ਹ ਦਾ ਤੁਸੀਂ ਕਹਿੰਦੇ ਜੀ ਹਮੇ ਬਿਹਾਰ ਮੇ ਹਮੇ 5 ਲੱਖ ਮੇ 1 ਏਕੜ ਮਿਲ ਰਹਾ ਹੈ ਆਪ 50 ਮੰਗ ਰਹੇ ਹੋ ਭਾਈ ਸਾਡੀ ਜ਼ਮੀਨ ਦਾ ਫਰਕ ਹੈ ਯਾਰ ਇਹ ਤਾਂ ਤੁਹਾਨੂੰ ਦੇਖਣਾ ਪਊਗਾ ਹਾਂ ਤੁਸੀਂ ਜੰਮੂ ਕਸ਼ਮੀਰ ਜਾਉਂਗੇ ਅੱਗੇ ਕਠੂਏ ਤੋਂ ਅੱਗੇ ਫਿਰ ਸਸਤੇ ਮਿਲਣਗੇ ਤੁਹਾਨੂੰ ਪਹਾੜ ਹੈ ਉੱਥੇ ਬੰਜਰ ਜ਼ਮੀਨਾਂ ਨੇ ਹੈ ਨਹੀਂ ਕੁਝ ਸੋ ਸਾਸੀ ਆਪਣੀ ਜ਼ਮੀਨ ਦਾ ਤਾਂ ਮੁੱਲ ਲਵਾਂਗੇ ਨਾ ਪ੍ਰੋਪਰ ਸੋ ਇਹ ਕੋਈ ਲਾਅ ਐਂਡ ਆਰਡਰ ਦਾ ਨਹੀਂ ਮੈਂ ਕੱਲ ਇਹੀ ਲਿਖਿਆ ਜੇ ਲਾਅ ਐਂਡ ਆਰਡਰ ਹੁੰਦੀ ਤਾਂ ਕੋਈ ਪੁਲਿਸ ਨਾ ਜਾਂਦੀ ਉੱਥੇ ਰੌਲਾ ਤਾਂ ਠੇਕੇਦਾਰਾਂ ਦਾ ਪੈਸੇ ਦੇਣ ਤੇ ਹੈ ਸੋ ਅਸੀਂ 2-4 ਦਿਨਾਂ ਚ ਹੱਲ ਕਰ ਦਾਂਗੇ ਕੋਈ ਅਸੀਂ ਜਿਹੜਾ ਤੁਸੀਂ ਕਿਹਾ ਵੀ ਜ਼ਮੀਨਾਂ ਦਾ ਜਿਹੜਾ ਰੇਟ ਦਾ ਹੋਣਾ ਇਹ ਤੁਹਾਨੂੰ ਇਹ ਨਹੀਂ ਲੱਗਦਾ ਕਿ ਹਰਿਆਣਾ ਜਾਂ ਥੁਕੀਆਂ ਸਟੇਟਾਂ ਦੇ ਮੁਕਾਬਲੇ ਜਿਹੜਾ ਪੰਜਾਬ ਦਾ ਕਲੈਕਟਰ ਰੇਟ ਆ ਉਹ ਬਹੁਤ ਘੱਟ ਆ ਜਿਹਦੇ ਕਰਕੇ ਇਹ ਮਾਮਲਾ ਜਿਹੜਾ ਫਸਿਆ ਹੋਇਆ ਹੈ ਕਲੈਕਟਰ ਰੇਟ ਬਦਲਣਾ ਚਾਹੀਦਾ ਨਹੀਂ ਕਲੈਕਟਰ ਰੇਟ ਦਾ ਉਹਨਾ ਕੋਈ ਫਰਕ ਨਹੀਂ ਪੈਂਦਾ ਜੀ ਐਨਐਚਆਈ ਦੇ ਜਿਹੜੇ ਰੇਟ ਨੇ ਨਾ ਉਹ ਅਲੱਗ-ਅਲੱਗ ਹੁੰਦੇ ਨੇ ਉਹ ਕਿਤੇ ਉੱਚਾ ਹੁੰਦਾ ਕਿਤੇ ਕੁਛ ਹੁੰਦਾ ਦਾਦੇ ਵਿੱਚ ਤੁਸੀਂ ਕਮਿਸ਼ਨਰ ਕੋਲੇ ਵੀ ਜਾ ਸਕਦੇ ਹੋ ਅਪੀਲ ਪਾ ਸਕਦੇ ਹੋ ਕਿ ਸਾਨੂੰ ਘੱਟ ਮਿਲਿਆ ਬਹੁਤ ਵਾਰੀ ਬਾਅਦ ਚ ਵੀ ਮਿਲੇ ਨੇ ਰੇਟ ਪਰ ਇਹ ਕੋਈ ਨਹੀਂ ਜਲਦੀ ਮਸਲਾ ਹੱਲ ਹੋ ਜੂਗਾ ਅੱਜ सिर्फ आज सिर्फ एक पड़का ने सवाल मी जवाब क्यों दे रहे हो मैं भी यही काम करता हूं पिछले पच्चीस साल से सा। <स्वाल> <स्वाल> बोलने का काम ही करता हूं मैं मैं गैस बेलडिंग नहीं करता पाता पहले <स्वाल> <स्वाल> स्टेक होल्डर्स को मिलूंगा जिनकी जमीन है और उनके सारे जो हक हैं उनको मिलेंगे थैंक यू आने एक एक करके लगा देंगे